ਤੁਸੀਂ ਸੰਤ ਪਤਰਸ ਨੂੰ ਸੁਣਿਆ, ਉਹ ਦੱਸਦੇ ਆ ਇਹਨਾਂ ਚੀਜ਼ਾਂ ਨੂੰ ਕਿ ਪਰਮੇਸ਼ਰ ਨੇ ਤੁਹਾਨੂੰ ਸੱਦਿਆ, ਤੁਹਾਨੂੰ ਬੁਲਾਇਆ, ਤੁਹਾਨੂੰ ਕਾਮਲ ਕਾਇਮ ਤਕੜਿਆਂ ਕਰਨ ਲਈ ਬੁਲਾਇਆ, ਤੁਹਾਨੂੰ ਰੈਂਡਰ ਕਰਕੇ ਸਾਰਾ ਕੁਝ ਸੈੱਟ ਕਰਕੇ ਤੁਹਾਨੂੰ ਸਫਲ ਬਣਾਉਣਾ ਉਹਨੇ। ਕੀ ਕਰਨਾ ਉਹਨੇ? ਤੁਹਾਨੂੰ ਸਫਲ ਬਣਾਉਣਾ ਉਹਨੇ। ਪਰ ਉਹਨਾਂ ਦੀਆਂ ਗੱਲਾਂ ਨੂੰ ਸੰਤ ਪੌਲੁਸ ਜੀ ਨੇ ਹੋਰ ਪੱਕਾ ਕੀਤਾ, ਹੋਰ ਪੱਕਾ ਕੀਤਾ। ਜਦੋਂ ਅਸੀਂ ਦੂਸਰਾ ਤਿਮੋਥੀਅਸ ਉਹਦਾ ਇੱਕ ਅਧਿਆਏ ਉਹਦਾ ਛੇ ਔਰ ਅੱਠ ਵਚਨ ਪੜ੍ਹਦੇ ਹਾਂ। ਗਵਾਹੀ ਜਿਨ੍ਹਾਂ ਦੀ ਲੇਟ ਹੈ ਉਹ ਵੀ ਅੱਜ ਧਿਆਨ ਨਾਲ ਚੰਗੀ ਤਰ੍ਹਾਂ ਨਾਲ ਸੁਣ ਲਿਓ, ਤੇ ਜਿਨ੍ਹਾਂ ਦੀਆਂ ਗਵਾਹੀਆਂ ਜਿਨ੍ਹਾਂ ਨੇ ਲੈਣੀਆਂ ਉਹ ਆਪਣੇ ਆਪ ਨੂੰ ਚੰਗੀ ਤਰ੍ਹਾਂ ਨਾਲ ਮਜ਼ਬੂਤ ਕਰ ਲਿਓ। ਪਰਮੇਸ਼ਵਰ ਤੁਹਾਨੂੰ ਗਵਾਹੀ ਨਹੀਂ, ਗਵਾਹੀ ਤੇ ਗਵਾਹੀ ਦਿੰਦਾ ਜਾਏਗਾ।
ਆਮੇਨ।
ਚੁੱਕੋ ਆਪਣੇ ਹੱਥਾਂ ਨੂੰ, ਬੋਲੋ ਪਰਮੇਸ਼ਵਰ, ਅੱਜ ਜੋ ਕੁਝ ਮੈਂ ਸੁਣਾ ਉਹ ਮੇਰੇ ਦਿਲ ਦਿਮਾਗ,
ਪਰਮੇਸ਼ਰ, ਅੱਜ ਜੋ ਕੁਝ ਮੈਂ ਸੁਣਾ, ਮੇਰੇ ਦਿਲ ਦਿਮਾਗ,
ਮੇਰੇ ਸਰੀਰ ਦੇ ਅੰਦਰ ਉਹ ਵਸ ਜਾਏ ਮੇਰੇ ਪਰਮੇਸ਼ਵਰ।
ਮੇਰੇ ਸਰੀਰ ਦੇ ਅੰਦਰ ਵਸ ਜਾਏ ਮੇਰੇ ਪਰਮੇਸ਼ਰ।
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ, ਬੋਲੋ ਪਰਮੇਸ਼ਵਰ, ਮੈਨੂੰ ਸਮਝ ਆਵੇ ਅੱਜ ਤੁਹਾਡੀ ਤਾਕਤ, ਮੈਨੂੰ ਸਮਝ ਆਵੇ ਅੱਜ
ਪਰਮੇਸ਼ਰ, ਸਮਝ ਆਵੇ ਅੱਜ ਤਾਕਤ, ਸਮਝ ਆਵੇ ਅੱਜ
ਤੇਰੇ ਵਚਨ ਦੀ ਖੁਦਾਵੰਦ, ਤੇਰੀ ਸਾਮਰਥ ਦੀ ਪਰਮੇਸ਼ਵਰ।
ਤੇਰੇ ਵਚਨ ਦੀ, ਸਾਮਰਥ ਦੀ ਪਰਮੇਸ਼ਰ।
ਕੀ ਲਿਖਿਆ? ਦੂਸਰਾ ਤਿਮੋਥੀਅਸ ਇੱਕ ਅਧਿਆਏ ਉਹਦਾ ਛੇ ਔਰ ਅੱਠ ਵਚਨ।
ਇਸ ਕਾਰਨ ਮੈਂ ਤੈਨੂੰ ਚਿਤਾਰਦਾ ਹਾਂ।
ਸੰਤ ਪੌਲੁਸ ਕਹਿੰਦੇ ਆਪਣੇ ਉਸ ਚੇਲੇ ਤਿਮੋਥੀਅਸ ਨੂੰ, ਕਹਿੰਦੇ ਮੈਂ ਤੈਨੂੰ ਇਸ ਗੱਲ ਦੇ ਲਈ ਚਿਤਾਰਦਾ ਹਾਂ
ਕਿ ਤੂੰ ਪਰਮੇਸ਼ਰ ਦੀ ਉਸ ਦਾਤ ਨੂੰ ਚਮਕਾ।
ਔਰ ਕਾਨੂੰਨ ਕੇ ਘੱਟ ਆਵਾਜ਼ ਤਾਂ ਕਿ ਹਨਾ, ਤੇ ਮਾਈਕ ਕੋਲ ਹੀ ਰੱਖਣਾ, ਵਾਰ-ਵਾਰ ਇਦਾਂ ਨਹੀਂ ਕਰਨਾ। ਚੁੱਕੋ ਆਪਣੇ ਹੱਥਾਂ ਨੂੰ ਸਭ ਜਨ, ਚੁੱਕੋ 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 ਚੁੱਕੋ। ਅੱਖਾਂ ਨੂੰ ਬੰਦ ਰੱਖਣਾ, ਹੱਥਾਂ ਨੂੰ ਉਠਾ ਕੇ ਰੱਖਣਾ ਔਰ ਇਸ ਵਚਨ ਨੂੰ ਧਿਆਨ ਦੇ ਨਾਲ ਸੁਣਨਾ। ਕੀ ਲਿਖਿਆ?
ਇਸ ਕਾਰਨ ਮੈਂ ਤੈਨੂੰ ਚਿਤਾਰਦਾ ਹਾਂ।
ਸੰਤ ਪੌਲਸ ਲਿਖਦੇ ਆ ਆਪਣੇ ਉਸ ਬੱਚੇ ਨੂੰ, ਤਿਮੋਥੀਅਸ ਨੂੰ, ਕਹਿੰਦੇ ਮੈਂ ਤੈਨੂੰ ਇਸ ਗੱਲ ਦੇ ਲਈ ਚਿਤਾਰਦਾ ਹਾਂ
ਕਿ ਤੂੰ ਪਰਮੇਸ਼ਰ ਦੀ ਉਸ ਦਾਤ ਨੂੰ ਚਮਕਾ
ਕਿ ਪਰਮੇਸ਼ਵਰ ਦੀ ਉਸ ਦਾਤ ਨੂੰ ਚਮਕਾ
ਜੋ ਮੇਰੇ ਹੱਥ ਰੱਖਣ ਦੁਆਰਾ ਤੈਨੂੰ ਮਿਲੀ ਹੈ।
ਜਿਹੜੀ ਮੇਰੇ ਹੱਥ ਰੱਖਣ ਦੇ ਦੁਆਰਾ ਤੈਨੂੰ ਮਿਲੀ ਹੈ।
ਇਸ ਲਈ ਤੂੰ ਸਾਡੇ ਪ੍ਰਭੂ ਦੀ ਉਹ ਗਵਾਹੀ ਤੋਂ ਨਾ ਸ਼ਰਮਾਵੀਂ।
ਚੁੱਕੋ ਆਪਣੇ ਹੱਥਾਂ ਨੂੰ ਉੱਚਾ, ਚੁੱਕੋ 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 ਆਪਣੇ ਹੱਥਾਂ ਨੂੰ। ਇਹ ਬਹੁਤ ਉੱਤਮ ਤੇ ਗਹਿਰੀ ਗੱਲ ਹੈ ਜਿਹਨੂੰ ਅੱਜ ਚਾਰੇ ਕੰਨ ਖੋਲ ਕੇ ਸੁਣੋਗੇ ਤੇ ਗਵਾਹੀਆਂ ਤੇ ਗਵਾਹੀਆਂ ਪਾਉਂਦੇ ਜਾਓਗੇ।
ਆਮੇਨ।
ਕੀ ਕਹਿੰਦੇ ਆ ਸੰਤ ਪੌਲੁਸ?
ਇਸ ਲਈ ਤੂੰ ਸਾਡੇ ਪ੍ਰਭੂ ਦੀ ਗਵਾਹੀ ਤੋਂ ਨਾ ਸ਼ਰਮਾਵੀਂ।
ਸ਼ੁਰੂ ਤੋਂ ਪੜ੍ਹਨਾ, ਸ਼ੁਰੂ ਤੋਂ।
ਇਸ ਕਾਰਨ ਮੈਂ ਤੈਨੂੰ ਚਿਤਾਰਦਾ ਹਾਂ
ਇਸ ਕਾਰਨ ਮੈਂ ਤੈਨੂੰ ਚਿਤਾਰਦਾ ਹਾਂ
ਕਿ ਤੂੰ ਪਰਮੇਸ਼ਰ ਦੀ ਦਾਤ ਨੂੰ ਚਮਕਾਵੇਂ,
ਤੂੰ ਪਰਮੇਸ਼ਵਰ ਦੀ ਉਸ ਦਾਤ ਨੂੰ ਚਮਕਾ ਦੇ
ਜੋ ਮੇਰੇ ਹੱਥ ਰੱਖਣ ਦੁਆਰਾ ਤੈਨੂੰ ਮਿਲੀ।
ਜੋ ਮੇਰੇ ਹੱਥ ਰੱਖਣ ਦੇ ਦੁਆਰਾ ਤੈਨੂੰ ਮਿਲੀ ਹੈ।
ਇਸ ਲਈ ਤੂੰ ਸਾਡੇ ਪਰਮੇਸ਼ਰ ਦੀ ਗਵਾਹੀ ਤੋਂ ਨਾ ਸ਼ਰਮਾਵੀਂ।
ਆ ਹੌਲੀ ਪੜ੍ਹਨਾ। ਇਸ ਲਈ ਤੂੰ ਸਾਡੇ ਪਰਮੇਸ਼ਵਰ ਦੀ ਗਵਾਹੀ ਤੋਂ
ਸਾਡੇ ਪਰਮੇਸ਼ਰ ਗਵਾਹੀ ਤੋਂ ਨਾ ਸ਼ਰਮਾਵੀਂ,
ਨਾ ਸ਼ਰਮਾ
ਨਾ ਸ਼ਰਮ।
ਨਾ ਸ਼ਰਮਾਵੀਂ।
ਸ਼ਰਮਾਵੀਂ।
ਫਿਰ ਦੁਬਾਰਾ ਪੜੋ ਉਸੇ ਵਚਨ ਤੋਂ ਛੇ ਔਰ ਅੱਠ ਦੁਬਾਰਾ।
ਇਸ ਕਾਰਨ ਮੈਂ ਤੈਨੂੰ ਚਿਤਾਰਦਾ ਹਾਂ
ਇਸ ਕਾਰਨ ਮੈਂ ਤੈਨੂੰ ਚਿਤਾਰਦਾ ਹਾਂ
ਕਿ ਤੂੰ ਪਰਮੇਸ਼ਰ ਦੀ ਉਸ ਦਾਤ ਨੂੰ ਚਮਕਾ
ਕਿ ਤੂੰ ਪਰਮੇਸ਼ਵਰ ਦੀ ਉਸ ਦਾਤ ਨੂੰ ਚਮਕਾ ਦੇ
ਜੋ ਮੇਰੇ ਹੱਥ ਰੱਖਣ ਦੁਆਰਾ
ਜਿਹੜੀ ਮੇਰੇ ਹੱਥ ਰੱਖਣ ਦੇ ਦੁਆਰਾ ਤੈਨੂੰ ਮਿਲੀ ਹੈ।
ਤੈਨੂੰ ਮਿਲੀ।
ਉਹ ਦਾਤ ਨੂੰ ਕੀ ਕਰਨਾ?
ਚਮਕਾਣਾ ਹੈ।
ਜਿਹੜੀ ਗਵਾਹੀ ਤੇ ਗਵਾਹੀ ਚਾਹੀਦੀ ਹੈ, ਜਿਹੜੀ ਪਹਿਲੀ ਗਵਾਹੀ ਮਿਲੀ ਹੈ, ਜਿਹੜੀ ਦਾਤ ਤੁਹਾਨੂੰ ਪਰਮੇਸ਼ਵਰ ਨੇ ਹੱਥ ਰੱਖਣ ਦੇ ਦੁਆਰਾ, ਕਹਿੰਦਾ ਮੇਰੇ ਹੱਥ ਰੱਖਣ ਦੇ ਦੁਆਰਾ। ਕਿਹਦੇ ਹੱਥ ਰੱਖਣ ਦੇ ਦੁਆਰਾ?
ਮੇਰੇ।
ਜਿਹੜੀ ਹੱਥ ਰੱਖਣ ਦੇ ਦੁਆਰਾ ਦਾਤ ਮਿਲੀ ਹੈ ਉਹਨੂੰ ਕੀ ਕਰਦੇ? ਉਹ ਦਿੱਤੀ ਪਰਮੇਸ਼ਵਰ ਨੇ ਹੈ, ਕਹਿੰਦਾ ਪਰ ਮੇਰੇ ਹੱਥ ਰੱਖਣ ਦੁਆਰਾ ਤੈਨੂੰ ਮਿਲੀ ਹੈ, ਇਹਨੂੰ ਕੀ ਕਰਦੇ? ਚਮਕਾ ਦੇ। ਕਿੱਦਾਂ ਚਮਕੇਗੀ ਉਹ? ਕਿੱਦਾਂ ਚਮਕੇਗੀ? ਉਹਨੂੰ ਫੁੱਲ ਗੁੱਡੀਆਂ ਲਾਉਣੇ ਪੈਣੇ? ਕਿੱਦਾਂ ਚਮਕੇਗੀ? ਲਾਈਟਾਂ ਨਾ? ਉਹ ਕਿੱਦਾਂ ਚਮਕੇਗੀ? ਜਦੋਂ ਉਹਨੂੰ ਹਰ ਬੰਦੇ ਨੂੰ ਉਹ ਗਵਾਹੀ ਦਿਓਗੇ ਕਿ ਮੇਰੇ ਸਿਰ ਤੇ ਕਿੰਨੇ ਹੱਥ ਰੱਖਿਆ,
ਪਰਮੇਸ਼ਰ।
ਆਹ ਹੱਥ ਆਇਆ ਮੇਰੇ ਤੇ ਜਿਹਨੇ ਕੀ ਕਰ ਦਿੱਤਾ ਮੇਰਾ ਕੈਂਸਰ, ਐਚ ਆਈ ਵੀ, ਮੇਰੇ ਗੁਰਦੇ, ਮੇਰਾ ਸਿਰ, ਮੇਰਾ ਉਹ ਦਾਤ ਨੂੰ ਕੀ ਕਰਦੇ?
ਚਮਕਾ।
ਚਮਕਾ ਦੇ। ਅੱਗੇ
ਇਸ ਲਈ ਤੂੰ ਸਾਡੇ ਪ੍ਰਭੂ ਦੀ ਗਵਾਹੀ ਤੋਂ ਨਾ ਸ਼ਰਮਾ।
ਹਾਂ, ਉਹਨੂੰ ਚਮਕਾਉਣਾ ਹੈ। ਕੀ ਕਰਨਾ?
ਚਮਕਾਣਾ ਹੈ।
ਉਹਦੇ ਤੋਂ ਸ਼ਰਮਾਉਣਾ ਨਹੀਂ। ਉਹ ਤੋਂ ਕੀ ਕਰਨਾ ਹੈ?
ਸ਼ਰਮਾਣਾ ਨਹੀਂ।
ਸ਼ਰਮਾਉਣਾ ਨਹੀਂ। ਉਹਨੂੰ ਕੀ ਕਰਨਾ? ਚਮਕਾਉਣ ਲਈ ਕਿਹਾ ਕਿ ਜਿਹੜੀ ਗਵਾਹੀ ਤੈਨੂੰ ਮੇਰੇ ਹੱਥ ਰੱਖਣ ਦੇ ਦੁਆਰਾ ਮਿਲੀ ਹੈ ਉਹਨੂੰ ਕੀ ਕਰਦੇ?
ਚਮਕਾ ਦੇ।
ਉਹਨੂੰ ਚਮਕਾ ਦੇ।
ਪਰ ਕਈ ਗਵਾਹੀ ਦੇਣ ਲੱਗਿਆ ਹੀ ਉਹ ਕਹਿੰਦੇ ਜਦੋਂ ਇੱਥੇ ਆਏ, ਉਹ ਏਦਾਂ ਏਦਾਂ ਪ੍ਰੇਅਰ ਹੋਈ, ਲੇ ਹੈਂਡ ਹੋਇਆ, ਉਸ ਤੋਂ ਬਾਅਦ ਅਸੀਂ ਪ੍ਰਾਰਥਨਾ 'ਚ ਵੱਧ ਗਏ, ਅਸੀਂ ਪ੍ਰਾਰਥਨਾ ਕੀਤੀ, ਅਸੀਂ ਰੋਜ਼ੇ ਰੱਖੇ, ਅਸੀਂ ਏਦਾਂ ਹੋ ਗਿਆ ਤੇ ਅੱਜ ਅਸੀਂ ਗਵਾਹੀ ਨਾਲ ਖੜੇ ਹਾਂ। ਰੋਜ਼ੇ ਦੁਆਵਾਂ ਤੇ ਤੁਸੀਂ ਪਹਿਲਾਂ ਵੀ ਰੱਖਦੇ ਸੀ, ਮੀਟਿੰਗਾਂ ਪ੍ਰਾਰਥਨਾਵਾਂ ਤੇ ਤੁਸੀਂ ਪਹਿਲਾਂ ਵੀ ਜਾਂਦੇ ਸੀ, ਪਰ ਹੁਣ ਇਹੋ ਜਿਹਾ ਕੀ ਹੋਇਆ ਕਿ ਤੁਸੀਂ ਸੱਤ ਸੰਡੇ 'ਚ ਗਵਾਹੀ 'ਚ ਖੜੇ ਆ, ਅੱਠ ਸੰਡੇ ਹੀ ਗਵਾਹੀ 'ਚ ਖੜੇ ਆ। ਸੰਤ ਪੌਲਸ ਕਹਿੰਦੇ ਤਿਮੋਥਿਉਸ ਨੂੰ ਕਿ ਮੇਰੇ ਹੱਥ ਰੱਖਣ ਦੁਆਰਾ ਪਰਮੇਸ਼ਵਰ ਨੇ ਜਿਹੜੀ ਤੇਰੇ ਤੇ ਦਇਆ ਕੀਤੀ ਹੈ, ਉਹ ਜਿਹੜਾ ਗਿਫਟ ਤੈਨੂੰ ਦਿੱਤਾ, ਚੰਗਾਈ ਤੈਨੂੰ ਦਿੱਤੀ, ਛੁਟਕਾਰਾ ਤੈਨੂੰ ਦਿੱਤਾ, ਉਹਨੂੰ ਕੀ ਕਰ? ਚਮਕਾ ਦੇ ਔਰ ਆਪਣੀ ਇਸ ਗਵਾਹੀ ਤੋਂ ਸ਼ਰਮਾਈ ਨਾ। ਕੀ ਨਾ ਕਰੀ?
ਸ਼ਰਮਾਈ ਨਾ।
ਅੱਜ ਗਵਾਹੀਆਂ ਕਿਉਂ ਲੇਟ ਹੈ? ਸ਼ਰਮ ਆਉਂਦੀ। ਕੀ ਆਉਂਦੀ ਹੈ? ਕਿੱਦਾਂ ਦਸੀਏ ਬੱਸ 'ਚ ਕਿਸੇ ਨੂੰ? ਸ਼ਰਮ ਆਉਂਦੀ। ਟ੍ਰੇਨ 'ਚ ਕਿੱਦਾਂ ਦਸੀਏ? ਸ਼ਰਮ ਆਉਂਦੀ। ਕਿੱਦਾਂ ਲੈ ਕੇ ਨਿਕਲੀਏ ਸੱਦਾ ਪੱਤਰ? ਕੀ ਆਉਂਦੀ ਹੈ? ਸ਼ਰਮ ਆਉਂਦੀ ਹੈ। ਕੀ ਆਉਂਦੀ ਹੈ? ਲੋਕਾਂ ਨੂੰ ਕਿਵੇਂ ਲਿਆਈਏ ਟਰੱਕ ਭਰ ਕੇ? ਕਿੱਦਾਂ ਲਿਆਈਏ? ਕਿੱਦਾਂ ਕਹੀਏ ਉਹਨੂੰ ਸਾਡੇ ਨਾਲ ਚੱਲ? ਸਾਨੂੰ ਕੀ ਆਉਂਦੀ ਹੈ ਕਿ ਹਾਏ ਲੋਕੀ ਕੀ ਕਹਿਣਗੇ, ਈਸਾਈ ਹੋ ਗਏ। ਲੋਕੀ ਕੀ ਕਹਿਣਗੇ, ਇਹ ਯਿਸੂ ਨੂੰ ਮੰਨਣ ਲੱਗ ਗਏ। ਲੋਕੀ ਕੀ ਕਹਿਣਗੇ, ਇਹ ਮਖੂ ਜਾਣ ਲੱਗ ਗਏ। ਉਹ ਕੀ ਕਹੂਗਾ, ਮਖੂ ਜਾਣ ਲੱਗ ਗਏ। ਨਾ ਨਾ ਨਾ, ਪਤਾ ਨਾ ਲੱਗੇ ਕਿਸੇ ਨੂੰ। ਕੀ ਨਾ ਲੱਗੇ? ਦੱਸਣਾ ਨਹੀਂ ਆਪਾਂ ਕਿੱਥੇ ਜਾਂਦੇ ਆ। ਏਦਾਂ ਹੀ ਪਾਰਟੀ ਤੇ ਚੱਲੇ ਆ। ਕਿੱਥੇ ਚੱਲੇ? ਏਦਾਂ ਹੀ ਘੁੰਮਣ ਘੁੰਮਣ ਚੱਲੇ ਆ। ਪਰ ਕੀ ਸੰਤ ਪੌਲੁਸ ਕਹਿੰਦਾ, ਇਹ ਗਵਾਹੀ ਨੂੰ ਚਮਕਾਉਣਾ ਹੈ, ਇਹਦੇ ਤੋਂ ਸ਼ਰਮਾਉਣਾ ਨਹੀਂਗਾ, ਕਦੇ ਨਹੀਂ ਸ਼ਰਮਾਉਣਾ, ਸਗੋਂ ਇਹਦੀ ਗਵਾਹੀ ਨੂੰ ਚਮਕਾਉਣਾ ਹੈ।
ਸ਼ਰਮਾਣਾ ਨਹੀਂ।
ਹਰ ਬੰਦੇ ਨੂੰ ਗਵਾਹੀ ਦੇਣੀ ਹੈ। ਕਿਉਂ ਦੇਣੀ ਹੈ ਭਰਾਓ? ਕਿਤੇ ਠੰਡੇ ਦਿਮਾਗ ਨਾਲ ਬਹਿ ਕੇ ਵੇਖਿਓ, ਜਿਹੜੀ ਦੁਸ਼ਟ ਆਤਮਾ ਤੁਹਾਨੂੰ ਚਿੰਬੜੀ ਸੀ, ਉਹਨੇ ਤੁਹਾਡਾ ਕੀ ਹਾਲ ਕੀਤਾ ਹੈ। ਤੇ ਸਮਝ ਲਿਓ ਕਿ ਜਿਹੜਾ ਹਾਲ ਤੁਹਾਡਾ ਹੋਇਆ ਹੈ, ਘੱਟੋ ਘੱਟ ਇੱਕ ਹਜ਼ਾਰ ਬੰਦਾ ਹੈਗਾ ਜਿਹਦਾ ਹਾਲ ਤੁਹਾਡੇ ਵਰਗਾ ਹੋ ਰਿਹਾ। ਤੇ ਉਹਨੂੰ ਛੁਡਾਉਣਾ ਹੁਣ ਸਹੀ ਕੰਮ ਹੈ ਕਿ ਉਹਨੂੰ ਫਸੇ ਰਹਿਣਾ ਹੀ ਸਹੀ ਕੰਮ ਹੈ? ਛੁਡਾਉਣਾ ਹੈ ਨਾ, ਪਰ ਛੁੱਟੇਗਾ ਕਦੋਂ? ਜਦੋਂ ਤੁਸੀਂ ਆਪਣਾ ਦੱਸੋਗੇ। ਡਾਕਟਰ ਦੇ ਕਦੋਂ ਲੈਣ ਜਾਂਦੇ ਲੋਕੀ ਦਵਾਈ? ਜਦੋਂ ਕਹਿੰਦੇ ਉਹ ਮੈਂ ਗਿਆ ਸੀ। ਕੀ ਗਿਆ ਸੀ? ਆ ਸਾਡਾ ਫਲਾਨਾ ਉਹ ਗਿਆ ਸੀ, ਉਹਨੇ ਹਫਤਾ ਇੱਕ ਲਈ ਦਵਾਈ ਤੇ ਠੀਕ ਹੋ ਗਿਆ। ਉਹ ਕਹਿੰਦਾ ਨੰਬਰ ਦੇ, ਉਹਦੇ ਕਾਰਡ ਰੱਖੀ ਫਿਰਦੇ ਹੁੰਦੇ, ਆ ਲੈ ਆ ਲੈ। ਕੀ ਕਰ, ਸਵੇਰੇ ਪਹੁੰਚ ਜੀ ਨੌ ਵਜੇ, ਇੱਧਰ ਦੀ ਜਾਈ ਇੱਧਰ ਦੀ ਜਾਈ, ਆ ਐ ਸਾਰਾ ਕੁਝ ਦੱਸਦੇ ਆ।
ਪਰ ਆਪਣੀ ਗਵਾਹੀ ਕਦੀ ਕਿਸੇ ਨਾਲ ਸਾਂਝੀ ਨਹੀਂ। ਨਹੀਂ, ਕੀ ਆਉਂਦੀ ਹੈ? ਸ਼ਰਮ ਆਉਂਦੀ ਹੈ। ਸੰਤ ਪੌਲਸ ਕਹਿੰਦੇ ਸ਼ਰਮਾਈ ਨਾ, ਜੇ ਗਵਾਹੀਆਂ ਤੇ ਗਵਾਹੀਆਂ ਚਾਹੀਦੀਆਂ, ਪਰ ਕਈਆਂ ਨੇ ਨੱਪ ਛੱਡੀਆਂ ਆਪਣੀਆਂ ਗਵਾਹੀਆਂ, ਉਹ ਹੋਰ ਲਿਸਟ ਲੈ ਕੇ ਆ ਰਹੇ ਆ। ਆ ਅਗਲਾ ਫੜੋ ਜੀ ਤੁਸੀਂ ਪੇਪਰ, ਹੁਣ ਕੀ ਕਰੋ ਜੀ? ਪੁਰਾਣੀਆਂ ਤੇ ਉਹ ਠੀਕ ਹੈ, ਹੁਣ ਅਗਲਾ ਪੇਪਰ ਫੜੋ, ਆ ਮੈਂ ਪਾਤਾ ਵਿੱਚ, ਆ ਪੜੋ ਤੁਸੀਂ ਇੱਥੇ ਹੁਣੇ ਹੀ। ਕਈ ਜਿੱਦਾਂ ਆਏ ਦੋ ਸਾਲਾਂ ਬਾਅਦ ਆ, ਕਿਤੇ ਪਹਿਲਾਂ ਇੱਕ ਸੰਡੇ ਦੋ ਚਾਰ ਆਏ ਸੀ ਤੇ ਆਏ ਹੁਣ ਡੇਢ ਸਾਲ ਬਾਅਦ ਆ, ਪਰ ਆਉਂਦਿਆਂ ਪਹਿਲਾਂ ਮਿਲਣਾ ਚਾਹੁੰਦੇ ਕਿ ਮੈਨੂੰ ਪਹਿਲਾਂ ਮੇਰੀ ਗੱਲ ਸੁਣੋ ਜੀ, ਮੇਰੇ ਮੁੰਡੇ ਤੇ ਮੇਰੇ ਨਿਆਣੇ ਤੇ ਪਹਿਲਾਂ ਹੱਥ ਰੱਖੋ। ਪਰ ਜਦੋਂ ਉਹਨੇ ਪਹਿਲਾਂ ਉਦੋਂ ਤੁਹਾਡੇ ਤੇ ਦਇਆ ਕੀਤੀ ਸੀ, ਉਦੋਂ ਕਿਉਂ ਝਕਾਨੀ ਮਾਰ ਗਏ? ਉਦੋਂ ਤੁਹਾਨੂੰ ਲੱਗਿਆ ਕਿ ਚਲੋ ਕੋਈ ਨਹੀਂ, ਸੱਤ ਸੰਡੇ ਹੋ ਗਏ, ਹੁਣ ਜਾਵਾਂਗੇ ਜਦੋਂ ਮਨ ਕਰੇਗਾ। ਪਰ ਤੁਹਾਨੂੰ ਪਤਾ ਨਹੀਂ, ਉਹ ਸ਼ੈਤਾਨ ਦਾ ਬਹੁਤ ਵੱਡਾ ਬਿਸਕਿਟ ਹੈ ਤੁਹਾਨੂੰ ਜਿਹੜਾ ਖਵਾਇਆ ਉਹਨੇ ਕਿ ਚੱਲ ਰਹਿਣ ਦੇ, ਕੋਈ ਨਹੀਂ, ਗਵਾਹੀ ਕੀ ਦੇਣੀ ਉੱਥੇ, ਮੈਨੂੰ ਮੀਡੀਆ 'ਚ ਵੇਖ ਲੈਣਾ ਲੋਕਾਂ ਨੇ, ਮੇਰੇ ਨਾਲ ਦਿਆਂ ਨੇ ਵੇਖ ਲੈਣਾ, ਮੇਰੇ ਉਹਨਾਂ ਨੇ ਵੇਖ ਲੈਣਾ, ਉਹਨਾਂ ਨੇ ਵੇਖ ਲੈਣਾ। ਤੇ ਕੀ ਹੋ ਗਿਆ ਹੁਣ? ਉਦਾਂ ਹੀ ਬਿਮਾਰ ਆ ਫੇਰ ਦੁਬਾਰਾ। ਆਪਣੀ ਗਵਾਹੀ ਨੂੰ ਦਿੱਤਾ ਹੀ ਨਹੀਂ। ਸੰਤ ਪੌਲਸ ਕਹਿੰਦਾ ਸ਼ਰਮਾਈ ਨਾ, ਜਿਹੜੀ ਦਾਤ ਮੇਰੇ ਹੱਥ ਰੱਖਣ ਦੇ ਦੁਆਰਾ ਤੂੰ ਪਾਈ ਹੈ, ਉਹ ਦੱਸਣਾ ਕਿ ਹੱਥ ਮੇਰੇ ਤੇ ਆਇਆ, ਮਹਾ ਸਾਮਰਥੀ ਪਰਮੇਸ਼ਵਰ ਨੇ ਦਇਆ ਕਰ ਦਿੱਤੀ ਹੈ। ਧਿਆਨ ਰੱਖਣਾ, ਤੁਹਾਡੀਆਂ ਗਵਾਹੀਆਂ ਨੇੜੇ ਹੈ, ਪਰ ਸ਼ੈਤਾਨ ਤੁਹਾਨੂੰ ਇੱਧਰ ਉੱਧਰ ਡਾਈਵਰਟ ਨਾ ਕਰ ਸਕੇ। ਤੁਹਾਨੂੰ ਇੱਧਰ ਉੱਧਰ ਡਾਈਵਰਟ ਕੀ ਕਿ ਚੰਗਾ ਭਲਾ ਰਸਤੇ ਨੂੰ ਜਾਂਦੇ ਆ, ਕਹਿੰਦੇ ਨਹੀਂ ਇੱਧਰ ਨੂੰ ਮੁੜ ਜਾਓ, ਇਹ ਜਾਊਗਾ ਰਸਤਾ, ਉਧਰ ਨੂੰ ਮੁੜ ਕੇ ਕਿਸੇ ਨੇ ਕੁਝ ਕਿਹਾ ਉਹਦੀ ਗੱਲ 'ਚ ਪੈ ਗਏ। ਆਪਣੀ ਗਵਾਹੀ ਨੂੰ ਕੀ ਕਰਨਾ? ਚਮਕਾਉਣਾ, ਲੋਕਾਂ ਨੂੰ ਦੱਸਣਾ।